ਦੇਖਣ ਲਈ ਕੈਂਪੇਨਿੰਗ ਦੇ ਟਾਈਮ ਤੇ ਤੁਹਾਨੂੰ ਦੇਖਣ ਲਈ ਰਾਏਕੋਟ ਤੱਕ ਅਸੀਂ ਤੁਹਾਡਾ ਪਿੱਛਾ ਕੀਤਾ ਤੇ ਪਹਿਲਾਂ ਤਾਂ ਮੇਰਾ ਅੱਜ ਸੁਪਨਾ ਪੂਰਾ ਹੋ ਗਿਆ।
ਮੀਂਹ ਪਿਆ ਸੀ ਜਦੋਂ ਮੀਂਹ?
ਹਾਂਜੀ, ਮੀਂਹ ਪਿਆ ਸੀ ਤੇ ਪਹਿਲਾਂ ਤਾਂ ਮੇਰਾ ਸੁਪਨਾ ਪੂਰਾ ਹੋ ਗਿਆ ਤੁਹਾਨੂੰ ਦੇਖਣ ਦਾ। ਤੇ ਦੂਜਾ ਮੈਂ ਨਾ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਤੁਸੀਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬਾਹਰ ਜਾਣ ਵਾਲਿਆਂ ਨੂੰ ਨੱਕਾ ਹੀ ਲਾਤਾ ਤੁਸੀਂ, ਲਾਈਵ ਐਗਜ਼ਾਮਪਲ ਆ, ਮੈਂ ਕੰਪੀਟੀਟਿਵ ਐਗਜ਼ਾਮ ਦੀ ਅਕੈਡਮੀ ਦੇ ਵਿੱਚ ਜੀਕੇ ਟੀਚਰ ਆ ਤੇ ਮੈਂ ਇਹੋ ਜਿਹੇ ਸਟੂਡੈਂਟਸ ਨੂੰ ਪੜ੍ਹਾ ਰਹੀ ਹਾਂ ਇਸ ਵਕਤ ਜਿਹੜੇ ਕਿ ਕੈਨੇਡਾ ਤੋਂ ਪੀਆਰ ਛੱਡ ਕੇ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨ ਲਈ ਪੰਜਾਬ 'ਚ ਆ ਕੇ ਸੈਟਲ ਹੋ ਗਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਆ ਸਰ।
ਕਮਾਲ ਹੈ, ਕਮਾਲ।
ਹਾਂਜੀ, ਕਿਉਂਕਿ ਉਹਨਾਂ ਨੂੰ ਹੁਣ ਲੱਗਦਾ ਕਿ ਪੰਜਾਬ 'ਚ ਕੁਝ ਹੈ।
ਕਿਉਂਕਿ ਪਹਿਲਾਂ ਉਹ ਪਲੱਸ 2 ਕਰਕੇ, ਆਈਲੈਟਸ ਕਰਕੇ ਚਲੇ ਗਏ ਨਾ, ਤਾਂ ਹੁਣ ਬਾਕੀ ਉਹਨਾਂ ਨੂੰ ਜੇ ਕੰਪੀਟੀਸ਼ਨ ਐਗਜ਼ਾਮ ਦੇਣਾ ਹੈ ਤਾਂ ਅੱਗੇ ਪੜ੍ਹਨਾ ਪਊਗਾ।
ਹਾਂਜੀ, ਚਲੇ ਗਏ, ਉਹ ਚਲੇ ਗਏ।
ਤਾਂ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤਾਂ ਤੁਹਾਡੀ ਤੋਂ।
ਉਹਨਾਂ ਨੂੰ। ਹਾਂਜੀ, ਇਸੇ ਕਰਕੇ ਮੈਂ ਜ਼ਰੂਰੀ ਸਮਝਿਆ ਵੀ।
ਜੀ ਬਹੁਤ ਵਧੀਆ।
ਹਾਂਜੀ,
ਤੁਸੀਂ ਕਿੰਨੇ ਬੱਚੇ ਪੜ੍ਹਾ ਰਹੇ ਹੋ?
ਡੇਲੀ ਦਾ 200 ਜਵਾਕ ਪੜ੍ਹਾ ਦਈਦਾ।
ਅੱਛਾ ਜੀ, ਕਿੱਥੇ, ਜਗਰਾਉਂ?
ਹਾਂਜੀ, ਇੱਕ ਨਹੀਂ ਜੀ, ਲੁਧਿਆਣੇ।
ਹੁਣ ਨੌਕਰੀ ਮਿਲੀ ਹੈ?
ਹੁਣ ਮੈਨੂੰ ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਦੇ ਵਿੱਚ ਕਲਰਕ ਦੀ ਪੋਸਟਿੰਗ ਦੇ ਲਈ ਸਿਲੈਕਸ਼ਨ ਹੋਈ ਮੇਰੀ।
ਤੇ ਫਿਰ ਉਹ ਫਿਰ ਉੱਥੇ ਕੌਣ ਹੋਊਗਾ ਹੁਣ ਜਿੱਥੇ ਪੜ੍ਹਾ ਰਹੇ ਹੋ?
ਉੱਥੋਂ ਮੈਂ ਹੁਣ ਛੱਡ ਦੂੰਗੀ, ਉਹ ਤੇ ਪ੍ਰਾਈਵੇਟ ਆ ਨਾ ਫਿਰ।
ਅੱਛਾ, ਉੱਥੇ ਹੋਰ ਹੈਗੇ ਟੀਚਰ?
ਹਾਂਜੀ, ਉੱਥੇ ਫਿਰ ਟੀਚਰ ਹੈਗੇ ਨੇ ਹੋਰ, ਉੱਥੇ ਮੇਰੀ ਜਗ੍ਹਾ ਕੋਈ ਹੋਰ ਆ ਜਾਏਗਾ।
ਚਲੋ,
Thank you, thank.
ਜਦੋਂ ਉਹ ਮਿਲ ਗਈ ਕੋਈ ਹੋਰ ਆ ਜਾਏਗਾ।
ਹਾਂਜੀ, ਜਦੋਂ ਹਾਂਜੀ ਆਪਾਂ ਮਨਿੰਦਰ ਹੈ ਸਰ ਮੇਰਾ ਨਾਮ।
ਧੰਨਵਾਦ ਬਹੁਤ ਬਹੁਤ। ਕੀ ਨਾਮ ਹੈ? ਮਨਿੰਦਰ। ਬਹੁਤ ਬਹੁਤ ਧੰਨਵਾਦ ਮਨਿੰਦਰ, ਮੁਬਾਰਕਾਂ ਤੁਹਾਨੂੰ।
Thank you sir.
ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ, ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ। ਲਾਂਚ ਹੁੰਦੇ ਲਾਂਚ, ਜਿਵੇਂ ਰਾਕਟ ਨਹੀਂ ਲਾਂਚ ਹੁੰਦੇ, ਲਾਂਚ ਕਰ ਰਹੇ ਆ, ਚੰਦਰਯਾਨ ਲਾਂਚ ਕਰ ਰਹੇ ਆ, ਇਹ ਲਾਂਚ ਹੁੰਦੇ ਐ ਏਦਾਂ ਰਾਜਨੀਤੀ 'ਚ ਵੀ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ। ਉਹਨੇ ਮੈਂ ਚਲੋ ਸੁਣ ਲੈਂਦੇ ਆ, ਭਾਸ਼ਣ ਦਿਓ, ਕਿਉਂਕਿ ਮੈਨੂੰ ਪਤਾ ਸਾਹਮਣਾ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਹਰੋਂ, ਸੁਣ ਲੈਂਦੇ ਆ। ਮੈਂ ਕਿਹਾ ਪਹਿਲੀਆਂ ਚਾਰ ਲਾਈਨਾਂ 'ਚ ਹੀ ਮੈਂ ਕਿਹਾ ਲੈ ਇਹ ਤਾਂ ਗਿਆ ਕੰਮ। ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਉਹਨੇ ਕੀ ਕਿਹਾ? ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਆਉਂਦਾ, ਇਹਨੂੰ 44 ਨਹੀਂ ਕਹਿਣਾ ਆਉਂਦਾ। ਮੈਂ ਕਿਹਾ ਬਸ ਸਰ ਗਿਆ ਬਸ ਫਿਰ, ਆਹ ਤਾਂ ਹੈ, ਹੁਣ ਕੀ ਕਰੀਏ। ਇਹ 144 ਕਰੋੜ ਵਾਲੇ ਨੇ, ਕੀ ਉਮੀਦ ਕਰ ਲਓਗੇ ਉਹਨਾਂ ਤੋਂ?
ਕੋਈ ਨੌਕਰੀਆਂ ਨਹੀਂ ਕੱਢੀਆਂ। ਆਹ ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀ? ਉਹੀ ਖਜ਼ਾਨਾ ਹੈ, ਉਹੀ ਸੈਕਟਰੀਏਟ ਹੈ, ਉਹੀ ਅਫਸਰ ਨੇ, ਹੁਣ ਕਿਵੇਂ ਹੋ ਜਾਂਦਾ? ਅੱਜ ਤੁਹਾਡੇ ਵਾਲੇ 417 ਪਾ ਕੇ 44,666, ਯਾਨੀ ਕਿ 2 ਚੌਕੇ 3 ਛੀਕੇ, 44,666 ਨੌਕਰੀਆਂ ਅੱਜ ਹੋ ਗਈਆਂ, ਅੱਜ ਮਿਲਾ ਕੇ। ਔਰ ਅਸੀਂ ਹਰ ਰੋਜ਼ ਕਰਦੇ ਹਾਂ। ਹੁਣ ਇਹ 4 ਦਿਨ 3 ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਿਲੌਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ। ਹਜੇ ਹੋਰ ਬਹੁਤ ਕਰਨੇ ਨੇ। ਅੱਛਾ, ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ? ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ, ਕੋਈ PIL ਵਗੈਰਾ ਨਾ ਹੋਵੇ, ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ, ਅਸੀਂ ਕਹਿੰਦੇ ਹਾਂ ਰੱਖ ਲਓ ਫੰਕਸ਼ਨ। ਅਸੀਂ ਨਹੀਂ ਚਾਹੁੰਦੇ, ਭਾਵੇਂ 400 ਬੰਦੇ ਦਾ ਰੱਖੋ, 300 ਰੱਖੋ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜੇ ਇਸ ਕਰਕੇ ਕਿ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ। ਪਹਿਲਾਂ ਪੰਜਵੇਂ ਸਾਲ ਕੱਢਦੇ ਸੀਗੇ ਜੀ, ਉਹ 'ਚ ਵੀ ਫਿਰ ਆਪਦੇ ਰੱਖਦੇ ਸੀ ਸਾਰੇ। ਸੋ ਇਸ ਕਰਕੇ ਹਜੇ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ ਭੇਜ ਰਹੇ ਹਾਂ, ਵੱਖ-ਵੱਖ ਕੁਰਸੀਆਂ ਤੇ ਬਿਠਾ ਰਹੇ ਹਾਂ। ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ ਨੂੰ, ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ, ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਿਫਾਰਿਸ਼ ਤੋਂ ਕਿਸੇ ਨੂੰ ਖੁਸ਼ ਕਰਕੇ ਭੇਜ ਦੋਗੇ, ਉਹਦਾ ਦੁਨੀਆ 'ਚ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ, ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ। ਮੇਰੇ ਫਾਦਰ ਸਾਹਿਬ ਤੁਹਾਡੇ ਬਹੁਤ ਵੱਡੇ ਫੈਨ ਆ। ਤੇ ਸੀਐਮ ਇਲੈਕਸ਼ਨ ਦੀ ਕੈਂਪੇਨਿੰਗ ਦੇ ਟਾਈਮ ਤੇ ਤੁਸੀਂ ਜਗਰਾਉਂ ਗੇੜੀ ਮਾਰੀ ਸੀ ਇੱਕ ਵਾਰੀ, ਤੇ ਤੁਹਾਨੂੰ ਦੇਖਣ ਲਈ ਕੋਈ ਕੈਂਪੇਨਿੰਗ ਦੇ ਟਾਈਮ ਤੇ ਤੁਹਾਨੂੰ ਦੇਖਣ ਲਈ ਰਾਏਕੋਟ ਤੱਕ ਅਸੀਂ ਤੁਹਾਡਾ ਪਿੱਛਾ ਕੀਤਾ। ਤੇ ਪਹਿਲਾਂ ਤਾਂ ਮੇਰਾ ਅੱਜ ਸੁਪਨਾ ਪੂਰਾ ਹੋ ਗਿਆ।
ਮੀਂਹ ਪਿਆ ਸੀ ਜਦੋਂ ਮੀਂਹ?
ਹਾਂਜੀ, ਮੀਂਹ ਪਿਆ ਸੀ। ਤੇ ਪਹਿਲਾਂ ਤਾਂ ਮੇਰਾ ਸੁਪਨਾ ਪੂਰਾ ਹੋ ਗਿਆ ਤੁਹਾਨੂੰ ਦੇਖਣ ਦਾ। ਤੇ ਦੂਜਾ ਮੈਂ ਨਾ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਤੁਸੀਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬਾਹਰ ਜਾਣ ਵਾਲਿਆਂ ਨੂੰ ਨੱਕਾ ਹੀ ਲਾਤਾ ਤੁਸੀਂ, ਲਾਈਵ ਐਗਜ਼ਾਮਪਲ ਆ। ਮੈਂ ਕੰਪੀਟੀਟਿਵ ਐਗਜ਼ਾਮ ਦੀ ਅਕੈਡਮੀ ਦੇ ਵਿੱਚ ਜੀਕੇ ਟੀਚਰ ਆ, ਤੇ ਮੈਂ ਇਹੋ ਜਿਹੇ ਸਟੂਡੈਂਟਸ ਨੂੰ ਪੜ੍ਹਾ ਰਹੀ ਆ ਇਸ ਵਕਤ ਜਿਹੜੇ ਕਿ ਕੈਨੇਡਾ ਤੋਂ ਪੀਆਰ ਛੱਡ ਕੇ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨ ਲਈ ਪੰਜਾਬ 'ਚ ਆ ਕੇ ਸੈਟਲ ਹੋ ਗਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਆ ਸਰ।
ਕਮਾਲ ਹੈ, ਕਮਾਲ।
ਹਾਂਜੀ, ਕਿਉਂਕਿ ਉਹਨਾਂ ਨੂੰ ਹੁਣ ਲੱਗਦਾ ਕਿ ਪੰਜਾਬ 'ਚ ਕੁਝ ਹੈ।
ਕਿਉਂਕਿ ਪਹਿਲਾਂ ਉਹ ਪਲੱਸ 2 ਕਰਕੇ, ਆਈਲੈਟਸ ਕਰਕੇ ਚਲੇ ਗਏ ਨਾ, ਤਾਂ ਹੁਣ ਬਾਕੀ ਉਹਨਾਂ ਨੂੰ ਜੇ ਕੰਪੀਟੀਸ਼ਨ ਐਗਜ਼ਾਮ ਦੇਣਾ ਹੈ ਤਾਂ ਅੱਗੇ ਪੜ੍ਹਨਾ ਪਊਗਾ।
ਹਾਂਜੀ, ਚਲੇ ਗਏ, ਉਹ ਚਲੇ ਗਏ।
ਤਾਂ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤਾਂ ਤੁਹਾਡੀ।
ਉਹਨਾਂ ਨੂੰ। ਹਾਂਜੀ, ਇਸੇ ਕਰਕੇ ਮੈਂ ਜ਼ਰੂਰੀ ਸਮਝਿਆ ਵੀ।
ਜੀ ਜੀ, ਬਹੁਤ ਵਧੀਆ।
ਹਾਂਜੀ,
ਤੁਸੀਂ ਕਿੰਨੇ ਬੱਚੇ ਪੜ੍ਹਾ ਰਹੇ ਹੋ ਇਸ ਵਕਤ?
ਡੇਲੀ ਦਾ 200 ਜਵਾਕ ਪੜ੍ਹਾ ਦਈਦਾ।
ਅੱਛਾ ਜੀ, ਕਿੱਥੇ, ਜਗਰਾਉਂ?
ਹਾਂਜੀ, ਇੱਕ ਨਹੀਂ ਜੀ, ਲੁਧਿਆਣੇ।
ਨੌਕਰੀ ਮਿਲੀ ਹੈ?
ਹੁਣ ਮੈਨੂੰ ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਦੇ ਵਿੱਚ ਕਲਰਕ ਦੀ ਪੋਸਟਿੰਗ ਦੇ ਲਈ ਸਿਲੈਕਸ਼ਨ ਹੋਈ ਮੇਰੀ।
ਤੇ ਫਿਰ ਹੁਣ ਉਹ ਫਿਰ ਉੱਥੇ ਕੌਣ ਹੋਊਗਾ ਹੁਣ ਜਿੱਥੇ ਪੜ੍ਹਾ ਰਹੇ ਹੋ?
ਉੱਥੋਂ ਮੈਂ ਹੁਣ ਛੱਡ ਦੂੰਗੀ, ਉਹ ਤੇ ਪ੍ਰਾਈਵੇਟ ਆ ਨਾ ਫਿਰ।
ਅੱਛਾ, ਉੱਥੇ ਹੋਰ ਹੈਗੇ ਟੀਚਰ?
ਹਾਂਜੀ, ਉੱਥੇ ਫਿਰ ਟੀਚਰ ਹੈਗੇ ਨੇ ਹੋਰ, ਉੱਥੇ ਮੇਰੀ ਜਗ੍ਹਾ ਕੋਈ ਹੋਰ ਆ ਜਾਏਗਾ।
ਚਲੋ,
Thank you, thank you.
ਜਦੋਂ ਉਹ ਮਿਲ ਗਈ, ਕੋਈ ਹੋਰ ਆ ਜਾਏਗਾ।
ਹਾਂਜੀ, ਜਦੋਂ ਹਾਂਜੀ ਆਪਾਂ ਮਨਿੰਦਰ ਹੈ ਸਰ ਮੇਰਾ ਨਾਮ।
ਧੰਨਵਾਦ ਬਹੁਤ ਬਹੁਤ। ਕੀ ਨਾਮ ਹੈ? ਮਨਿੰਦਰ। ਬਹੁਤ ਬਹੁਤ ਧੰਨਵਾਦ ਮਨਿੰਦਰ, ਮੁਬਾਰਕਾਂ ਤੁਹਾਨੂੰ।
Thank you sir.
ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ, ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ। ਲਾਂਚ ਹੁੰਦੇ ਲਾਂਚ, ਜਿਵੇਂ ਰਾਕਟ ਨਹੀਂ ਲਾਂਚ ਹੁੰਦੇ, ਲਾਂਚ ਕਰ ਰਹੇ ਆ, ਚੰਦਰਯਾਨ ਲਾਂਚ ਕਰ ਰਹੇ ਆ, ਇਹ ਲਾਂਚ ਹੁੰਦੇ ਐ ਏਦਾਂ ਰਾਜਨੀਤੀ 'ਚ ਵੀ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ ਇਹ। ਉਹਨੇ ਮੈਂ ਚਲੋ ਸੁਣ ਲੈਂਦੇ ਆ, ਭਾਸ਼ਣ ਦਿਓ, ਕਿਉਂਕਿ ਮੈਨੂੰ ਪਤਾ ਸਾਹਮਣਾ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਹਰੋਂ, ਸੁਣ ਲੈਂਦੇ ਆ। ਮੈਂ ਕਿਹਾ ਪਹਿਲੀਆਂ ਚਾਰ ਲਾਈਨਾਂ 'ਚ ਹੀ ਮੈਂ ਕਿਹਾ ਲੈ ਇਹ ਤਾਂ ਗਿਆ ਕੰਮ। ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਉਹਨੇ ਕੀ ਕਿਹਾ? ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਆਉਂਦਾ, ਇਹਨੂੰ 44 ਨਹੀਂ ਕਹਿਣਾ ਆਉਂਦਾ। ਮੈਂ ਕਿਹਾ ਬਸ ਸਰ ਗਿਆ ਬਸ ਫਿਰ, ਆਹ ਤਾਂ ਹੈ, ਹੁਣ ਕੀ ਕਰੀਏ। ਇਹ 144 ਕਰੋੜ ਵਾਲੇ ਨੇ, ਕੀ ਉਮੀਦ ਕਰ ਲਓਗੇ ਉਹਨਾਂ ਤੋਂ? ਕੋਈ ਨੌਕਰੀਆਂ ਨਹੀਂ ਕੱਢੀਆਂ। ਆਹ ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀਆਂ? ਉਹੀ ਖਜ਼ਾਨਾ ਹੈ, ਉਹੀ ਸੈਕਟਰੀਏਟ ਹੈ, ਉਹੀ ਅਫਸਰ ਨੇ, ਹੁਣ ਕਿਵੇਂ ਹੋ ਜਾਂਦਾ? ਅੱਜ ਤੁਹਾਡੇ ਵਾਲੇ 417 ਪਾ ਕੇ 44,666, ਯਾਨੀ ਕਿ 2 ਚੌਕੇ 3 ਛੀਕੇ, 44,666 ਨੌਕਰੀਆਂ ਅੱਜ ਹੋ ਗਈਆਂ, ਅੱਜ ਮਿਲਾ ਕੇ। ਔਰ ਅਸੀਂ ਹਰ ਰੋਜ਼ ਕਰਦੇ ਹਾਂ। ਹੁਣ ਇਹ 4 ਦਿਨ 3 ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਿਲੌਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ। ਹਜੇ ਹੋਰ ਬਹੁਤ ਕਰਨੇ ਨੇ। ਅੱਛਾ, ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ? ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ, ਕੋਈ PIL ਵਗੈਰਾ ਨਾ ਹੋਵੇ, ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ, ਅਸੀਂ ਕਹਿੰਦੇ ਹਾਂ ਰੱਖ ਲਓ ਫੰਕਸ਼ਨ। ਅਸੀਂ ਨਹੀਂ ਚਾਹੁੰਦੇ ਭਾਵੇਂ 400 ਬੰਦੇ ਦਾ ਰੱਖੋ, 300 ਰੱਖੋ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜੇ ਇਸ ਕਰਕੇ ਕਿ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ। ਪਹਿਲਾਂ ਪੰਜਵੇਂ ਸਾਲ ਕੱਢਦੇ ਸੀਗੇ ਜੀ, ਉਹ 'ਚ ਵੀ ਫਿਰ ਆਪਦੇ ਰੱਖਦੇ ਸੀ ਸਾਰੇ। ਸੋ ਇਸ ਕਰਕੇ ਹਜੇ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ ਭੇਜ ਰਹੇ ਹਾਂ, ਵੱਖ-ਵੱਖ ਕੁਰਸੀਆਂ ਤੇ ਬਿਠਾ ਰਹੇ ਹਾਂ। ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ੍ਹ ਨੂੰ, ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ, ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਿਫਾਰਿਸ਼ ਤੋਂ ਕਿਸੇ ਨੂੰ ਖੁਸ਼ ਕਰਕੇ ਭੇਜ ਦੋਗੇ, ਉਹਦਾ ਦੁਨੀਆ 'ਚ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ, ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ, ਮੇਰੇ ਫਾਦਰ ਸਾਹਿਬ ਤੁਹਾਡੇ ਬਹੁਤ ਵੱਡੇ ਫੈਨ ਆ। ਤੇ ਸੀਐਮ ਇਲੈਕਸ਼ਨ ਦੀ ਕੈਂਪੇਨਿੰਗ ਦੇ ਟਾਈਮ ਤੇ ਤੁਸੀਂ ਜਗਰਾਉਂ ਗੇੜੀ ਮਾਰੀ ਸੀ ਇੱਕ ਵਾਰੀ, ਤੇ ਤੁਹਾਨੂੰ ਦੇਖਣ ਲਈ ਕੋਈ ਕੈਂਪੇਨਿੰਗ ਦੇ ਟਾਈਮ ਤੇ ਤੁਹਾਨੂੰ ਦੇਖਣ ਲਈ ਰਾਏਕੋਟ ਤੱਕ ਅਸੀਂ ਤੁਹਾਡਾ ਪਿੱਛਾ ਕੀਤਾ। ਤੇ ਪਹਿਲਾਂ ਤਾਂ ਮੇਰਾ ਅੱਜ ਸੁਪਨਾ ਪੂਰਾ ਹੋ ਗਿਆ।
ਮੀਂਹ ਪਿਆ ਸੀ ਜਦੋਂ ਮੀਂਹ?
ਹਾਂਜੀ, ਮੀਂਹ ਪਿਆ ਸੀ। ਤੇ ਪਹਿਲਾਂ ਤਾਂ ਮੇਰਾ ਸੁਪਨਾ ਪੂਰਾ ਹੋ ਗਿਆ ਤੁਹਾਨੂੰ ਦੇਖਣ ਦਾ। ਤੇ ਦੂਜਾ ਮੈਂ ਨਾ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਤੁਸੀਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬਾਹਰ ਜਾਣ ਵਾਲਿਆਂ ਨੂੰ ਨੱਕਾ ਹੀ ਲਾਤਾ ਤੁਸੀਂ, ਲਾਈਵ ਐਗਜ਼ਾਮਪਲ ਆ। ਮੈਂ ਕੰਪੀਟੀਟਿਵ ਐਗਜ਼ਾਮ ਦੀ ਅਕੈਡਮੀ ਦੇ ਵਿੱਚ ਜੀਕੇ ਟੀਚਰ ਆ ਤੇ ਮੈਂ ਇਹੋ ਜਿਹੇ ਸਟੂਡੈਂਟਸ ਨੂੰ ਪੜ੍ਹਾ ਰਹੀ ਹਾਂ ਇਸ ਵਕਤ ਜਿਹੜੇ ਕਿ ਕੈਨੇਡਾ ਤੋਂ ਪੀਆਰ ਛੱਡ ਕੇ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨ ਲਈ ਪੰਜਾਬ 'ਚ ਆ ਕੇ ਸੈਟਲ ਹੋ ਗਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਆ ਸਰ।
ਕਮਾਲ ਹੈ, ਕਮਾਲ।
ਹਾਂਜੀ, ਕਿਉਂਕਿ ਉਹਨਾਂ ਨੂੰ ਹੁਣ ਲੱਗਦਾ ਕਿ ਪੰਜਾਬ 'ਚ ਕੁਝ ਹੈ।
ਕਿਉਂਕਿ ਪਹਿਲਾਂ ਉਹ ਪਲੱਸ 2 ਕਰਕੇ, ਆਈਲੈਟਸ ਕਰਕੇ ਚਲੇ ਗਏ ਨਾ, ਤਾਂ ਹੁਣ ਬਾਕੀ ਉਹਨਾਂ ਨੂੰ ਜੇ ਕੰਪੀਟੀਸ਼ਨ ਐਗਜ਼ਾਮ ਦੇਣਾ ਹੈ ਤਾਂ ਅੱਗੇ ਪੜ੍ਹਨਾ ਪਊਗਾ।
ਹਾਂਜੀ, ਚਲੇ ਗਏ, ਉਹ ਚਲੇ ਗਏ।
ਤਾਂ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤਾਂ ਤੁਹਾਡੀ ਤੋਂ।
ਉਹਨਾਂ ਨੂੰ ਹਾਂਜੀ, ਇਸੇ ਕਰਕੇ ਮੈਂ ਜ਼ਰੂਰੀ ਸਮਝਿਆ ਵੀ।
ਜੀ ਬਹੁਤ।
ਹਾਂਜੀ,
ਤੁਸੀਂ ਕਿੰਨੇ ਬੱਚੇ ਪੜ੍ਹਾ ਰਹੇ ਹੋ?
ਡੇਲੀ ਦਾ 200 ਜਵਾਕ ਪੜ੍ਹਾ ਦਈਦਾ।
ਅੱਛਾ ਜੀ, ਕਿੱਥੇ, ਜਗਰਾਉਂ?
ਹਾਂਜੀ, ਇੱਕ ਨਹੀਂ ਜੀ, ਲੁਧਿਆਣੇ।
ਹੁਣ ਨੌਕਰੀ ਮਿਲੀ ਹੈ?
ਹੁਣ ਮੈਨੂੰ ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਦੇ ਵਿੱਚ ਕਲਰਕ ਦੀ ਪੋਸਟਿੰਗ ਦੇ ਲਈ ਸਿਲੈਕਸ਼ਨ ਹੋਈ ਮੇਰੀ।
ਤੇ ਫਿਰ ਉਹ ਫਿਰ ਉੱਥੇ ਕੌਣ ਹੋਊਗਾ ਹੁਣ ਜਿੱਥੇ ਪੜ੍ਹਾ ਰਹੇ ਹੋ?
ਉੱਥੋਂ ਮੈਂ ਹੁਣ ਛੱਡ ਦੂੰਗੀ, ਉਹ ਤੇ ਪ੍ਰਾਈਵੇਟ ਆ ਨਾ ਫਿਰ।
ਅੱਛਾ, ਉੱਥੇ ਹੋਰ ਹੈਗੇ ਟੀਚਰ?
ਹਾਂਜੀ, ਉੱਥੇ ਫਿਰ ਟੀਚਰ ਹੈਗੇ ਨੇ ਹੋਰ, ਉੱਥੇ ਮੇਰੀ ਜਗ੍ਹਾ ਕੋਈ ਹੋਰ ਆ ਜਾਏਗਾ।
ਚਲੋ,
Thank you, thank ਹਾਂਜੀ, ਜਦੋਂ ਹਾਂਜੀ ਆਪਾਂ ਮਨਿੰਦਰ ਹੈ ਸਰ ਮੇਰਾ ਨਾਮ।
ਜਦੋਂ ਉਹ ਮਿਲ ਗਈ ਕੋਈ ਹੋਰ ਆ ਜਾਏ। ਧੰਨਵਾਦ ਬਹੁਤ ਬਹੁਤ। ਕੀ ਨਾਮ ਹੈ? ਮਨਿੰਦਰ। ਬਹੁਤ ਬਹੁਤ ਧੰਨਵਾਦ ਮਨਿੰਦਰ, ਮੁਬਾਰਕਾਂ ਤੁਹਾਨੂੰ।
Thank you sir.
ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ, ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ। ਲਾਂਚ ਹੁੰਦੇ ਹੈ, ਲਾਂਚ, ਜਿਵੇਂ ਰਾਕਟ ਨਹੀਂ ਲਾਂਚ ਹੁੰਦੇ, ਲਾਂਚ ਕਰ ਰਹੇ ਆ, ਚੰਦਰਯਾਨ ਲਾਂਚ ਕਰ ਰਹੇ ਆ, ਇਹ ਲਾਂਚ ਹੁੰਦੇ ਆ ਏਦਾਂ ਰਾਜਨੀਤੀ 'ਚ ਵੀ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ ਇਹ। ਉਹਨੇ ਮੈਂ ਕਿਹਾ ਚਲੋ ਸੁਣ ਲੈਂਦੇ ਆ, ਭਾਸ਼ਣ ਦਿਓ, ਕਿਉਂਕਿ ਮੈਨੂੰ ਪਤਾ ਸਾਹਮਣਾ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਹਰੋਂ, ਸੁਣ ਲੈਂਦੇ ਆ। ਮੈਂ ਕਿਹਾ ਪਹਿਲੀਆਂ ਚਾਰ ਲਾਈਨਾਂ 'ਚ ਹੀ ਮੈਂ ਕਿਹਾ ਲੈ ਇਹ ਤਾਂ ਗਿਆ ਕੰਮ। ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਉਹਨੇ ਕੀ ਕਿਹਾ? ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਆਉਂਦਾ, ਇਹਨੂੰ 44 ਨਹੀਂ ਕਹਿਣਾ ਆਉਂਦਾ। ਮੈਂ ਕਿਹਾ ਬਸ ਸਰ ਗਿਆ, ਬਸ ਫਿਰ ਆਹ ਤਾਂ ਹੈ, ਹੁਣ ਕੀ ਕਰੀਏ। ਇਹ 144 ਕਰੋੜ ਵਾਲੇ ਨੇ, ਕੀ ਉਮੀਦ ਕਰ ਲਓਗੇ ਉਹਨਾਂ ਤੋਂ? ਕੋਈ ਨੌਕਰੀਆਂ ਨਹੀਂ ਕੱਢੀਆਂ। ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀਆਂ? ਉਹੀ ਖਜ਼ਾਨਾ ਹੈ, ਉਹੀ ਸੈਕਟਰੀਏਟ ਹੈ, ਉਹੀ ਅਫਸਰ ਨੇ, ਹੁਣ ਕਿਵੇਂ ਹੋ ਜਾਂਦਾ? ਅੱਜ ਤੁਹਾਡੇ ਵਾਲੇ 417 ਪਾ ਕੇ 44,666, ਯਾਨੀ ਕਿ 2 ਚੌਕੇ 3 ਛੀਕੇ, 44,666 ਨੌਕਰੀਆਂ ਅੱਜ ਹੋ ਗਈਆਂ, ਅੱਜ ਮਿਲਾ ਕੇ। ਔਰ ਅਸੀਂ ਹਰ ਰੋਜ਼ ਕਰਦੇ ਹਾਂ। ਹੁਣ ਇਹ 4 ਦਿਨ 3 ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਿਲੌਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ। ਹਜੇ ਹੋਰ ਬਹੁਤ ਕਰਨੇ ਨੇ। ਅੱਛਾ, ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ? ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ, ਕੋਈ PIL ਵਗੈਰਾ ਨਾ ਹੋਵੇ, ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ, ਅਸੀਂ ਕਹਿੰਦੇ ਹਾਂ ਰੱਖ ਲਓ ਫੰਕਸ਼ਨ। ਅਸੀਂ ਨਹੀਂ ਚਾਹੁੰਦੇ, ਭਾਵੇਂ 400 ਬੰਦੇ ਦਾ ਰੱਖੋ, 300 ਰੱਖੋ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜੇ ਇਸ ਕਰਕੇ ਕਿ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ। ਪਹਿਲਾਂ ਪੰਜਵੇਂ ਸਾਲ ਕੱਢਦੇ ਸੀਗੇ ਜੀ, ਉਹ 'ਚ ਵੀ ਫਿਰ ਆਪਦੇ ਰੱਖਦੇ ਸੀ ਸਾਰੇ। ਸੋ ਇਸ ਕਰਕੇ ਹਜੇ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ ਭੇਜ ਰਹੇ ਹਾਂ, ਵੱਖ-ਵੱਖ ਕੁਰਸੀਆਂ ਤੇ ਬਿਠਾ ਰਹੇ ਹਾਂ। ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ੍ਹ ਨੂੰ, ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ, ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਿਫਾਰਿਸ਼ ਤੋਂ ਕਿਸੇ ਨੂੰ ਖੁਸ਼ ਕਰਕੇ ਭੇਜ ਦੋਗੇ, ਉਹਦਾ ਦੁਨੀਆ 'ਚ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ, ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ। ਮੇਰੇ ਫਾਦਰ ਸਾਹਿਬ ਤੁਹਾਡੇ ਬਹੁਤ ਵੱਡੇ ਫੈਨ ਆ। ਤੇ ਸੀਐਮ ਇਲੈਕਸ਼ਨ ਦੀ ਕੈਂਪੇਨਿੰਗ ਦੇ ਟਾਈਮ ਤੇ ਤੁਸੀਂ ਜਗਰਾਉਂ ਗੇੜੀ ਮਾਰੀ ਸੀ ਇੱਕ ਵਾਰੀ, ਤੇ ਤੁਹਾਨੂੰ ਦੇਖਣ ਲਈ ਕੋਈ ਕੈਂਪੇਨਿੰਗ ਦੇ ਟਾਈਮ ਤੇ ਤੁਹਾਨੂੰ ਦੇਖਣ ਲਈ ਰਾਏਕੋਟ ਤੱਕ ਅਸੀਂ ਤੁਹਾਡਾ ਪਿੱਛਾ ਕੀਤਾ। ਤੇ ਪਹਿਲਾਂ ਤਾਂ ਮੇਰਾ ਅੱਜ ਸੁਪਨਾ ਪੂਰਾ ਹੋ ਗਿਆ।
ਮੀਂਹ ਪਿਆ ਸੀ ਜਦੋਂ? ਮੀਂਹ
ਹਾਂਜੀ, ਮੀਂਹ ਪਿਆ ਸੀ। ਤੇ ਪਹਿਲਾਂ ਤਾਂ ਮੇਰਾ ਸੁਪਨਾ ਪੂਰਾ ਹੋ ਗਿਆ ਤੁਹਾਨੂੰ ਦੇਖਣ ਦਾ। ਤੇ ਦੂਜਾ ਮੈਂ ਨਾ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਤੁਸੀਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬਾਹਰ ਜਾਣ ਵਾਲਿਆਂ ਨੂੰ ਨੱਕਾ ਹੀ ਲਾਤਾ ਤੁਸੀਂ, ਲਾਈਵ ਐਗਜ਼ਾਮਪਲ ਆ। ਮੈਂ ਕੰਪੀਟੀਟਿਵ ਐਗਜ਼ਾਮ ਦੀ ਅਕੈਡਮੀ ਦੇ ਵਿੱਚ ਜੀਕੇ ਟੀਚਰ ਆ ਤੇ ਮੈਂ ਇਹੋ ਜਿਹੇ ਸਟੂਡੈਂਟਸ ਨੂੰ ਪੜ੍ਹਾ ਰਹੀ ਹਾਂ ਇਸ ਵਕਤ ਜਿਹੜੇ ਕਿ ਕੈਨੇਡਾ ਤੋਂ ਪੀਆਰ ਛੱਡ ਕੇ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨ ਲਈ ਪੰਜਾਬ 'ਚ ਆ ਕੇ ਸੈਟਲ ਹੋ ਗਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਆ ਸਰ।
ਕਮਾਲ।
ਹਾਂਜੀ, ਕਿਉਂਕਿ ਉਹਨਾਂ ਨੂੰ ਹੁਣ ਲੱਗਦਾ ਕਿ ਪੰਜਾਬ 'ਚ ਕੁਛ ਹੈ।
ਕਿਉਂਕਿ ਪਹਿਲਾਂ ਉਹ ਪਲੱਸ 2 ਕਰਕੇ, ਆਈਲੈਟਸ ਕਰਕੇ ਚਲੇ ਗਏ ਨਾ, ਤਾਂ ਹੁਣ ਬਾਕੀ ਉਹਨਾਂ ਨੂੰ ਜੇ ਕੰਪੀਟੀਸ਼ਨ ਐਗਜ਼ਾਮ ਦੇਣਾ ਹੈ ਤਾਂ ਅੱਗੇ ਪੜ੍ਹਨਾ ਪਊਗਾ।
ਹਾਂਜੀ, ਚਲੇ ਗਏ, ਉਹ ਚਲੇ ਗਏ।
ਤਾਂ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤਾਂ ਤੁਹਾਡੀ ਤੋਂ।
ਉਹਨਾਂ ਨੂੰ। ਹਾਂਜੀ, ਇਸੇ ਕਰਕੇ ਮੈਂ ਜ਼ਰੂਰੀ ਸਮਝਿਆ ਵੀ।
ਜਿੰਨੀ ਕਹੋ ਜੀ।
ਹਾਂਜੀ,
ਤੁਸੀਂ ਕਿੰਨੇ ਬੱਚੇ ਪੜ੍ਹਾ ਰਹੇ ਹੋ?
ਡੇਲੀ ਦਾ 200 ਜਵਾਕ ਪੜ੍ਹਾ ਦਈਦਾ।
ਅੱਛਾ ਜੀ, ਇੱਥੇ ਜਗਰਾਉਂ
ਹਾਂਜੀ, ਇੱਕ ਨਹੀਂ ਜੀ, ਲੁਧਿਆਣੇ।
ਹੁਣ ਨੌਕਰੀ ਮਿਲੀ ਹੈ
ਹੁਣ ਮੈਨੂੰ ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਦੇ ਵਿੱਚ ਕਲਰਕ ਦੀ ਪੋਸਟਿੰਗ ਦੇ ਲਈ ਸਿਲੈਕਸ਼ਨ ਹੋਈ ਮੇਰੀ।
ਤੇ ਫਿਰ ਉਹ ਫਿਰ ਉੱਥੇ ਕੌਣ ਹੋਊਗਾ ਹੁਣ ਜਿੱਥੇ ਪੜ੍ਹਾ ਰਹੇ ਹੋ?
ਉੱਥੋਂ ਮੈਂ ਹੁਣ ਛੱਡ ਦੂੰਗੀ, ਉਹ ਤੇ ਪ੍ਰਾਈਵੇਟ ਆ ਨਾ ਫਿਰ।
ਅੱਛਾ, ਉੱਥੇ ਹੋਰ ਹੈਗੇ ਟੀਚਰ।
ਹਾਂਜੀ, ਉੱਥੇ ਫਿਰ ਟੀਚਰ ਹੈਗੇ ਨੇ ਹੋਰ, ਉੱਥੇ ਮੇਰੀ ਜਗ੍ਹਾ ਕੋਈ ਹੋਰ ਆ ਜਾਏਗਾ।
ਚਲੋ,
Thank you, thank.
ਜਦੋਂ ਉਹਨੂੰ ਮਿਲ ਗਈ ਕੋਈ ਹੋਰ ਆ ਜਾਏ।
ਹਾਂਜੀ, ਜਦੋਂ ਹਾਂਜੀ ਆਪਾਂ ਮਨਿੰਦਰ ਹੈ ਸਰ ਮੇਰਾ ਨਾਮ।
ਧੰਨਵਾਦ ਬਹੁਤ ਬਹੁਤ। ਕੀ ਨਾਮ ਹੈ? ਮਨਿੰਦਰ। ਬਹੁਤ ਬਹੁਤ ਧੰਨਵਾਦ ਮਨਿੰਦਰ, ਮੁਬਾਰਕਾਂ ਤੁਹਾਨੂੰ।
Thank you sir.
ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ, ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ। ਲਾਂਚ ਹੁੰਦੇ ਹੈ, ਲਾਂਚ, ਜਿਵੇਂ ਰਾਕਟ ਨਹੀਂ ਲਾਂਚ ਹੁੰਦੇ, ਲਾਂਚ ਕਰ ਰਹੇ ਆ, ਚੰਦਰਯਾਨ ਲਾਂਚ ਕਰ ਰਹੇ ਆ, ਇਹ ਲਾਂਚ ਹੁੰਦੇ ਆ ਏਦਾਂ ਰਾਜਨੀਤੀ 'ਚ ਵੀ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ ਇਹ। ਉਹਨੇ ਮੈਂ ਕਿਹਾ ਚਲੋ ਸੁਣ ਲੈਂਦੇ ਆ, ਭਾਸ਼ਣ ਦਿਓ, ਕਿਉਂਕਿ ਮੈਨੂੰ ਪਤਾ ਸਾਹਮਣਾ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਹਰੋਂ, ਸੁਣ ਲੈਂਦੇ ਆ। ਮੈਂ ਕਿਹਾ ਪਹਿਲੀਆਂ ਚਾਰ ਲਾਈਨਾਂ 'ਚ ਹੀ ਮੈਂ ਕਿਹਾ ਲੈ ਇਹ ਤਾਂ ਗਿਆ ਕੰਮ। ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਉਹਨੇ ਕੀ ਕਿਹਾ? ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਆਉਂਦਾ, ਇਹਨੂੰ 44 ਨਹੀਂ ਕਹਿਣਾ ਆਉਂਦਾ। ਮੈਂ ਕਿਹਾ ਬਸ ਸਰ ਗਿਆ ਬਸ ਫਿਰ, ਆਹ ਤਾਂ ਹੈ, ਹੁਣ ਕੀ ਕਰੀਏ। ਇਹ 144 ਕਰੋੜ ਵਾਲੇ ਨੇ, ਕੀ ਉਮੀਦ ਕਰ ਲਓਗੇ ਉਹਨਾਂ ਤੋਂ? ਕੋਈ ਨੌਕਰੀਆਂ ਨਹੀਂ ਕੱਢੀਆਂ। ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀਆਂ? ਉਹੀ ਖਜ਼ਾਨਾ ਹੈ, ਉਹੀ ਸੈਕਟਰੀਏਟ ਹੈ, ਉਹੀ ਅਫਸਰ ਨੇ, ਹੁਣ ਕਿਵੇਂ ਹੋ ਜਾਂਦਾ? ਅੱਜ ਤੁਹਾਡੇ ਵਾਲੇ 417 ਪਾ ਕੇ 44,666, ਯਾਨੀ ਕਿ 2 ਚੌਕੇ 3 ਛੀਕੇ, 44,666 ਨੌਕਰੀਆਂ ਅੱਜ ਹੋ ਗਈਆਂ, ਅੱਜ ਮਿਲਾ ਕੇ। ਔਰ ਅਸੀਂ ਹਰ ਰੋਜ਼ ਕਰਦੇ ਹਾਂ। ਹੁਣ ਇਹ 4 ਦਿਨ 3 ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਿਲੌਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ। ਹਜੇ ਹੋਰ ਬਹੁਤ ਕਰਨੇ ਨੇ। ਅੱਛਾ, ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ? ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ, ਕੋਈ PIL ਵਗੈਰਾ ਨਾ ਹੋਵੇ, ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ, ਅਸੀਂ ਕਹਿੰਦੇ ਹਾਂ ਰੱਖ ਲਓ ਫੰਕਸ਼ਨ। ਅਸੀਂ ਨਹੀਂ ਚਾਹੁੰਦੇ, ਭਾਵੇਂ 400 ਬੰਦੇ ਰੱਖੋ, 300 ਰੱਖੋ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜੇ ਇਸ ਕਰਕੇ ਕਿ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ।
ਪਹਿਲਾਂ ਪੰਜਵੇਂ ਸਾਲ ਕੱਢਦੇ ਸੀਗੇ ਜੀ, ਉਹ 'ਚ ਵੀ ਫਿਰ ਆਪਦੀ ਰੱਖਦੇ ਸੀ ਸਾਰੇ। ਸੋ ਇਸ ਕਰਕੇ ਹਜੇ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ ਭੇਜ ਰਹੇ ਹਾਂ, ਵੱਖ-ਵੱਖ ਕੁਰਸੀਆਂ ਤੇ ਬਿਠਾ ਰਹੇ ਹਾਂ, ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ੍ਹ ਨੂੰ, ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ, ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਿਫਾਰਿਸ਼ ਤੋਂ ਕਿਸੇ ਨੂੰ ਖੁਸ਼ ਕਰਕੇ ਭੇਜ ਦੋਗੇ, ਉਹਦਾ ਦੁਨੀਆ 'ਚ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ, ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਸਰ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ, ਮੇਰੇ ਫਾਦਰ ਸਾਹਿਬ ਤੁਹਾਡੇ ਬਹੁਤ ਵੱਡੇ ਫੈਨ ਆ। ਤੇ ਸੀਐਮ ਇਲੈਕਸ਼ਨ ਦੀ ਕੈਂਪੇਨਿੰਗ ਦੇ ਟਾਈਮ ਤੇ ਤੁਸੀਂ ਜਗਰਾਉਂ ਗੇੜੀ ਮਾਰੀ ਸੀ ਇੱਕ ਵਾਰੀ, ਤੇ ਤੁਹਾਨੂੰ ਦੇਖਣ ਲਈ ਕੈਂਪੇਨਿੰਗ ਦੇ ਟਾਈਮ ਤੇ ਤੁਹਾਨੂੰ ਦੇਖਣ ਲਈ ਰਾਏਕੋਟ ਤੱਕ ਅਸੀਂ ਤੁਹਾਡਾ ਪਿੱਛਾ ਕੀਤਾ। ਤੇ ਪਹਿਲਾਂ ਤਾਂ ਮੇਰਾ ਅੱਜ ਸੁਪਨਾ ਪੂਰਾ ਹੋ ਗਿਆ।
ਮੀਂਹ ਪਿਆ ਸੀ ਜਦੋਂ? ਮੀਂਹ
ਹਾਂਜੀ, ਮੀਂਹ ਪਿਆ ਸੀ। ਤੇ ਪਹਿਲਾਂ ਤਾਂ ਮੇਰਾ ਸੁਪਨਾ ਪੂਰਾ ਹੋ ਗਿਆ ਤੁਹਾਨੂੰ ਦੇਖਣ ਦਾ। ਤੇ ਦੂਜਾ ਮੈਂ ਨਾ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਤੁਸੀਂ ਜਿਵੇਂ ਇਹਨਾਂ ਨੇ ਗੱਲ ਕੀਤੀ ਕਿ ਬਾਹਰ ਜਾਣ ਵਾਲਿਆਂ ਨੂੰ ਨੱਕਾ ਹੀ ਲਾਤਾ ਤੁਸੀਂ, ਲਾਈਵ ਐਗਜ਼ਾਮਪਲ ਆ। ਮੈਂ ਕੰਪੀਟੀਟਿਵ ਐਗਜ਼ਾਮ ਦੀ ਅਕੈਡਮੀ ਦੇ ਵਿੱਚ ਜੀਕੇ ਟੀਚਰ ਆ ਤੇ ਮੈਂ ਇਹੋ ਜਿਹੇ ਸਟੂਡੈਂਟਸ ਨੂੰ ਪੜ੍ਹਾ ਰਹੀ ਹਾਂ ਇਸ ਵਕਤ ਜਿਹੜੇ ਕਿ ਕੈਨੇਡਾ ਤੋਂ ਪੀਆਰ ਛੱਡ ਕੇ ਪੰਜਾਬ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨ ਲਈ ਪੰਜਾਬ 'ਚ ਆ ਕੇ ਸੈਟਲ ਹੋ ਗਏ ਨੇ। ਇਹ ਬਹੁਤ ਵੱਡੀ ਐਗਜ਼ਾਮਪਲ ਆ ਸਰ।
ਕਮਾਲ ਹੈ, ਕਮਾਲ।
ਹਾਂਜੀ, ਕਿਉਂਕਿ ਉਹਨਾਂ ਨੂੰ ਹੁਣ ਲੱਗਦਾ ਕਿ ਪੰਜਾਬ 'ਚ ਕੁਝ ਹੈ।
ਕਿਉਂਕਿ ਪਹਿਲਾਂ ਉਹ ਪਲੱਸ 2 ਕਰਕੇ, ਆਈਲੈਟਸ ਕਰਕੇ ਚਲੇ ਗਏ ਨਾ, ਤਾਂ ਹੁਣ ਬਾਕੀ ਉਹਨਾਂ ਨੂੰ ਜੇ ਕੰਪੀਟੀਸ਼ਨ ਐਗਜ਼ਾਮ ਦੇਣਾ ਹੈ ਤਾਂ ਅੱਗੇ ਪੜ੍ਹਨਾ ਪਊਗਾ।
ਹਾਂਜੀ, ਚਲੇ ਗਏ, ਉਹ ਚਲੇ ਗਏ।
ਤਾਂ ਇਹ ਬਹੁਤ ਵੱਡੀ ਐਗਜ਼ਾਮਪਲ ਹੈ ਤਾਂ ਤੁਹਾਡੀ ਤੋਂ।
ਉਹਨਾਂ ਨੂੰ। ਹਾਂਜੀ, ਇਸੇ ਕਰਕੇ ਮੈਂ ਜ਼ਰੂਰੀ ਸਮਝਿਆ ਵੀ।
ਜ਼ਰੂਰੀ ਬਹੁਤ ਜੀ।
ਹਾਂਜੀ,
ਤੁਸੀਂ ਕਿੰਨੇ ਬੱਚੇ ਪੜ੍ਹਾ ਰਹੇ ਹੋ?
ਡੇਲੀ ਦਾ 200 ਜਵਾਕ ਪੜ੍ਹਾ ਦਈਦਾ।
ਅੱਛਾ ਜੀ, ਕਿੱਥੇ?
ਹਾਂਜੀ, ਇੱਕ ਨਹੀਂ ਜੀ, ਲੁਧਿਆਣੇ।
ਜਗਰਾਉਂ? ਹੁਣ ਨੌਕਰੀ ਮਿਲੀ ਹੈ?
ਹੁਣ ਮੈਨੂੰ ਡਿਪਾਰਟਮੈਂਟ ਆਫ ਸੋਸ਼ਲ ਸਿਕਿਉਰਿਟੀ ਦੇ ਵਿੱਚ ਕਲਰਕ ਦੀ ਪੋਸਟਿੰਗ ਦੇ ਲਈ ਸਿਲੈਕਸ਼ਨ ਹੋਈ ਮੇਰੀ।
ਤੇ ਫਿਰ ਉਹ ਫਿਰ ਉੱਥੇ ਕੌਣ ਹੋਊਗਾ ਹੁਣ ਜਿੱਥੇ ਪੜ੍ਹਾ ਰਹੇ ਹੋ?
ਉੱਥੋਂ ਮੈਂ ਹੁਣ ਛੱਡ ਦੂੰਗੀ, ਉਹ ਤੇ ਪ੍ਰਾਈਵੇਟ ਆ ਨਾ ਫਿਰ।
ਅੱਛਾ, ਉੱਥੇ ਹੋਰ ਹੈਗੇ ਟੀਚਰ?
ਹਾਂਜੀ, ਉੱਥੇ ਫਿਰ ਟੀਚਰ ਹੈਗੇ ਨੇ ਹੋਰ, ਉੱਥੇ ਮੇਰੀ ਜਗ੍ਹਾ ਕੋਈ ਹੋਰ ਆ ਜਾਏਗਾ।
ਚਲੋ,
Thank you, thank ਹਾਂਜੀ, ਜਦੋਂ ਹਾਂਜੀ ਆਪਾਂ ਮਨਿੰਦਰ ਹੈ ਸਰ ਮੇਰਾ ਨਾਮ।
ਜਦੋਂ ਉਹਨੂੰ ਮਿਲ ਗਈ ਕੋਈ ਹੋਰ ਆ ਜਾਏ। ਧੰਨਵਾਦ ਬਹੁਤ ਬਹੁਤ। ਕੀ ਨਾਮ ਹੈ? ਮਨਿੰਦਰ। ਬਹੁਤ ਬਹੁਤ ਧੰਨਵਾਦ ਮਨਿੰਦਰ, ਮੁਬਾਰਕਾਂ ਤੁਹਾਨੂੰ।
Thank you sir.
ਉਹ ਇੱਕ ਦਿਨ ਮੈਂ ਸੁਣ ਰਿਹਾ ਸੀ ਟੀਵੀ ਤੇ, ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਬੇਟੀ ਲਾਂਚ ਹੋ ਰਹੀ ਹੈ ਰਾਜਨੀਤੀ 'ਚ। ਲਾਂਚ ਹੁੰਦੇ ਹੈ, ਲਾਂਚ, ਜਿਵੇਂ ਰਾਕਟ ਨਹੀਂ ਲਾਂਚ ਹੁੰਦੇ, ਲਾਂਚ ਕਰ ਰਹੇ ਆ, ਚੰਦਰਯਾਨ ਲਾਂਚ ਕਰ ਰਹੇ ਆ, ਇਹ ਲਾਂਚ ਹੁੰਦੇ ਆ ਏਦਾਂ ਰਾਜਨੀਤੀ 'ਚ ਵੀ ਇਹਨੂੰ ਲਾਉਣ ਲੱਗਿਆ ਜੀ ਅੱਜ ਇਹਨੂੰ ਰਾਜਨੀਤੀ 'ਚ ਵੀ। ਇਹ ਉਹਨੇ, ਮੈਂ ਕਿਹਾ ਚਲੋ ਸੁਣ ਲੈਂਦੇ ਹਾਂ, ਭਾਸ਼ਣ ਦਿਓ, ਕਿਉਂਕਿ ਮੈਨੂੰ ਪਤਾ ਸਾਹਮਣਾ ਤਾਂ ਮੇਰੇ ਨਾਲ ਹੀ ਪੰਗਾ ਤਾਂ ਮੇਰੇ ਨਾਲ ਹੀ ਪੈਣਾ ਹੈ ਮੂਹਰੋਂ, ਸੁਣ ਲੈਂਦੇ ਹਾਂ। ਮੈਂ ਕਿਹਾ ਪਹਿਲੀਆਂ ਚਾਰ ਲਾਈਨਾਂ 'ਚ ਹੀ ਮੈਂ ਕਿਹਾ ਲੈ ਇਹ ਤਾਂ ਗਿਆ ਕੰਮ। ਉਹਨੇ ਕਹਿਣਾ ਸੀ ਕਿ ਮੇਰੇ ਪਿਤਾ ਜੀ ਨੇ ਪਟਿਆਲੇ ਦੀ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਉਹਨੇ ਕੀ ਕਿਹਾ? ਮੇਰੇ ਫਾਦਰ ਨੇ ਪਟਿਆਲੇ ਦੇ ਵਿਕਾਸ ਤੇ 144 ਕਰੋੜ ਰੁਪਏ ਖਰਚੇ। ਮੈਨੂੰ ਪਤਾ ਲੱਗਿਆ ਇਹਨੂੰ 100 ਤਾਂ ਕਹਿਣਾ ਆਉਂਦਾ, ਇਹਨੂੰ 44 ਨਹੀਂ ਕਹਿਣਾ ਆਉਂਦਾ। ਮੈਂ ਕਿਹਾ ਬਸ ਸਰ ਗਿਆ, ਬਸ ਫਿਰ ਆਹ ਤਾਂ ਹੈ, ਹੁਣ ਕੀ ਕਰੀਏ। ਇਹ 144 ਕਰੋੜ ਵਾਲੇ ਨੇ, ਕੀ ਉਮੀਦ ਕਰ ਲਓਗੇ ਉਹਨਾਂ ਤੋਂ? ਕੋਈ ਨੌਕਰੀਆਂ ਨਹੀਂ ਕੱਢੀਆਂ। ਆਹ ਹੁਣ ਕਿਵੇਂ ਦੇਈ ਜਾਂਦੇ ਆ ਜੀ ਨੌਕਰੀਆਂ? ਉਹੀ ਖਜ਼ਾਨਾ ਹੈ, ਉਹੀ ਸੈਕਟਰੀਏਟ ਹੈ, ਉਹੀ ਅਫਸਰ ਨੇ, ਹੁਣ ਕਿਵੇਂ ਹੋ ਜਾਂਦਾ? ਅੱਜ ਤੁਹਾਡੇ ਵਾਲੇ 417 ਪਾ ਕੇ 44,666, ਯਾਨੀ ਕਿ ਦੋ ਚੌਕੇ ਤਿੰਨ ਛੀਕੇ, 44,666 ਨੌਕਰੀਆਂ ਅੱਜ ਹੋ ਗਈਆਂ, ਅੱਜ ਮਿਲਾ ਕੇ। ਔਰ ਅਸੀਂ ਹਰ ਰੋਜ਼ ਕਰਦੇ ਹਾਂ। ਹੁਣ ਇਹ 4 ਦਿਨ 3 ਦਿਨ ਪਹਿਲਾਂ 300 ਤੋਂ ਕੁਝ ਵੱਧ ਪੁਲਿਸ ਵਾਲੇ ਮੈਂ ਉੱਥੇ ਫਿਲੌਰ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਆਇਆ। ਹਜੇ ਹੋਰ ਬਹੁਤ ਕਰਨੇ ਨੇ। ਅੱਛਾ, ਇਹ ਕਿਉਂ ਅਸੀਂ ਬੂੰਦ ਬੂੰਦ ਨਾਲ ਸਮੁੰਦਰ ਭਰਦਾ? ਅਸੀਂ ਜਦੋਂ ਹੀ ਸਾਡੇ ਕੋਲ ਕਲੀਅਰ ਹੋ ਜਾਂਦਾ ਡਿਪਾਰਟਮੈਂਟ ਵੱਲੋਂ ਜਾਂ ਹਾਈ ਕੋਰਟ ਦਾ ਕੋਈ ਪੰਗਾ ਹੋਵੇ, ਕੋਈ PIL ਵਗੈਰਾ ਨਾ ਹੋਵੇ, ਜਦੋਂ ਲੀਗਲੀ ਸਾਰਾ ਕੁਝ ਕਲੀਅਰ ਹੋ ਜਾਂਦਾ, ਅਸੀਂ ਕਹਿੰਦੇ ਹਾਂ ਰੱਖ ਲਓ ਫੰਕਸ਼ਨ। ਅਸੀਂ ਨਹੀਂ ਚਾਹੁੰਦੇ ਭਾਵੇਂ 400 ਬੰਦੇ ਦਾ ਰੱਖੋ, 300 ਰੱਖੋ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨੌਕਰੀ ਲੇਟ ਹੋ ਜੇ ਇਸ ਕਰਕੇ ਕਿ ਮੁੱਖ ਮੰਤਰੀ ਕੋਲ ਟਾਈਮ ਨਹੀਂ ਹੈਗਾ ਜੀ। ਪਹਿਲਾਂ ਪੰਜਵੇਂ ਸਾਲ ਕੱਢਦੇ ਸੀਗੇ ਜੀ, ਉਹ 'ਚ ਵੀ ਫਿਰ ਆਪਦੇ ਰੱਖਦੇ ਸੀ ਸਾਰੇ। ਸੋ ਇਸ ਕਰਕੇ ਹਜੇ ਬਹੁਤ ਹੋਰ ਬਹੁਤ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਜਿਵੇਂ ਹੁਣ ਇੱਥੋਂ ਅਸੀਂ ਤੁਹਾਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ ਭੇਜ ਰਹੇ ਹਾਂ, ਵੱਖ-ਵੱਖ ਕੁਰਸੀਆਂ ਤੇ ਬਿਠਾ ਰਹੇ ਹਾਂ। ਜਦੋਂ ਤੁਸੀਂ ਉੱਥੇ ਜਾ ਕੇ ਕੰਮ ਸ਼ੁਰੂ ਕਰੋਗੇ ਕੱਲ੍ਹ ਨੂੰ, ਤਾਂ ਤੁਸੀਂ ਵੀ ਇਹੀ ਸੇਵਾ ਦਿਓ ਕਿ ਲੋਕ ਤੁਹਾਡੇ ਕੋਲ ਜਿਹੜੇ ਆਉਣਗੇ ਕੰਮ ਵਾਸਤੇ, ਤੁਸੀਂ ਵੀ ਬਿਨਾਂ ਪੈਸੇ ਤੋਂ ਤੇ ਬਿਨਾਂ ਸਿਫਾਰਿਸ਼ ਤੋਂ ਕਿਸੇ ਨੂੰ ਖੁਸ਼ ਕਰਕੇ ਭੇਜ ਦੋਗੇ, ਉਹਦਾ ਦੁਨੀਆ 'ਚ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ। ਜਿਹੜੀਆਂ ਦੁਆਵਾਂ ਉਹ ਦੇਊਗਾ ਨਾ ਬੰਦਾ, ਉਹਦਾ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ।